ਤਰਨਤਾਰਨ ਹੀ ਇਕੱਲਾ ਪੰਥ ਹੈਗਾ, ਪਰ ਲੋਕਾਂ ਦਾ ਫਤਵਾ ਤੁਹਾਡੇ ਸਾਹਮਣੇ।
ਹਾਂਜੀ ਸ਼ੈਰੀ ਜੀ, ਕਿੱਦਾਂ ਦੇਖਦੇ ਹੋ? ਤੁਸੀਂ ਵੀ ਬਹੁਤ ਮਿਹਨਤ ਕੀਤੀ ਇੱਥੇ ਇਸ ਇਲੈਕਸ਼ਨ ਦੇ ਵਿੱਚ।
ਬਿਲਕੁਲ ਜੀ। ਦੇਖੋ ਜੀ, ਇੱਥੇ ਸਾਰੀ ਟੀਮ, ਇੱਕ ਇੱਕ ਸਾਡੇ ਵਰਕਰ ਤੋਂ ਲੈ ਕੇ ਸਾਰੀ ਉੱਪਰਲੀ ਵੱਡੀ ਲੀਡਰਸ਼ਿਪ, ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ ਔਰ ਉਹਦਾ ਨਤੀਜਾ ਤੁਹਾਡੇ ਸਾਹਮਣੇ। ਔਰ ਲੋਕਾਂ ਦੇ ਅੱਗੇ ਜਿਹੜੇ ਅਸੀਂ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਗਏ ਆ, ਉਹਦਾ ਜਿਹੜਾ ਰੰਗ ਹੈ ਉਹ ਤੁਹਾਡੇ ਸਾਹਮਣੇ ਨਜ਼ਰ ਆ।
ਅਸੀਂ ਕਹਿ ਸਕਦੇ ਤਰਨਤਾਰਨ ਦੇ ਲੋਕਾਂ ਨੇ 2027 ਦੀ ਇੱਕ ਜਿਹੜੀ ਨੀਂਹ ਹੈ, ਉਹ ਅੱਜ ਰੱਖ ਦਿੱਤੀ।
101% ਸ਼ੋਰ। ਅੱਜ ਤਰਨਤਾਰਨ ਦੇ ਲੋਕਾਂ ਨੇ ਇਹ ਜਿਹੜੀ ਨੀਂਹ ਹੈ, ਇਹ ਰੱਖ ਦਿੱਤੀ ਹੈ। ਔਰ ਮੈਂ ਤੁਹਾਨੂੰ ਦੱਸਣਾ, ਕਿਉਂਕਿ ਇਹ ਸਾਡੇ ਨਾਲੋਂ ਪਹਿਲਾਂ ਵਿਰੋਧੀ ਕਹਿੰਦੇ ਸੀ, ਅਕਾਲੀ ਦਲ, ਕਾਂਗਰਸ, ਬੀਜੇਪੀ, ਇਹ ਜੀ ਸੈਮੀ ਫਾਈਨਲ ਮੈਚ ਹੈ। ਫਿਰ ਅੱਜ ਪੰਜਾਬ ਦੇ ਲੋਕਾਂ ਨੇ, ਤਰਨਤਾਰਨ ਦੇ ਲੋਕਾਂ ਨੇ ਇਹ ਜਿਹੜਾ ਸੈਮੀ ਫਾਈਨਲ ਉਹ ਦੱਸ ਦਿੱਤਾ ਵੀ ਇਹ ਕਿਹਦੇ ਹੱਕ 'ਚ ਜਾ ਰਿਹਾ।
ਕਲਸੀ ਸਾਹਿਬ, ਸੰਧੂ ਸਾਹਿਬ ਨੂੰ ਕੈਬਨਿਟ 'ਚ ਦੇਖਾਂਗੇ ਆਪਾਂ?
ਦੇਖੋ ਜੀ, ਇਹ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਦਾ ਫੈਸਲਾ ਹੈ, ਜੋ ਪਾਰਟੀ ਲੀਡਰਸ਼ਿਪ ਫੈਸਲਾ ਲਊਗੀ ਉਹ।
ਕਲਸੀ ਸਾਹਿਬ, ਅਕਾਲੀ ਦਲ ਨੇ ਪੂਰੀ ਫਾਈਟ ਦਿੱਤੀ ਹੈ ਜਿਮਨੀ ਚੋਣ ਵਿੱਚ, ਉਸ ਨੂੰ ਕਿਵੇਂ ਵੇਖਦੇ ਹੋ?
ਨਹੀਂ ਜੀ, ਫਾਈਟ ਵੇਖੋ, ਮਾਰਜਨ ਕਿੰਨਾ, ਇਹ ਵੇਖੋ, ਇਹ ਗੱਲ ਕਰੋ ਮਾਰਜਨ ਕਿੰਨਾ। ਫਾਈਟ ਦੀ ਨਹੀਂ ਗੱਲ, ਵੋਟਾਂ ਤੇ ਪੈਣੀਆਂ ਜਿਹੜੀਆਂ।
ਪਰ ਸੈਕੰਡ ਪੋਜੀਸ਼ਨ ਨੰਬਰ ਤੇ ਅਕਾਲੀ ਦਲ ਨਜ਼ਰ ਆ ਰਿਹਾ।
ਠੀਕ ਹੈ ਨਾ? ਅੱਜ ਕਾਂਗਰਸ ਕਿੰਨੇ ਤੇ ਜਿਹੜੀ ਪੰਜਾਬ 'ਚ ਕਹਿੰਦੀ ਸੀ ਵੀ ਆਪਾਂ ਲੜਾਈ ਸਾਡੀ, ਕਹਿੰਦੇ ਵੀ ਜਿਹੜੇ ਇਹਨਾਂ ਦਾ ਇੱਕ ਮਾਹੌਲ ਕਾਂਗਰਸੀਆਂ ਦਾ ਇਹ ਬਣ ਗਿਆ ਸੀ, ਇਹ ਕਹਿੰਦੇ ਸੀ ਰਹਿ ਗਿਆ 1.5 ਸਾਲ, ਆ ਗਏ ਸਾਡੀ ਸਰਕਾਰ। ਅੱਜ ਕਿੱਥੇ ਗਏ ਨੇ ਉਹ? ਚੌਥੇ ਨੰਬਰ ਤੇ, ਚੌਥੇ ਨੰਬਰ ਤੇ। ਹੈਰਾਨੀ ਦੀ ਗੱਲ।